ਦੀ ਮਾਂ ਇੰਨੀ ਕਿ ਸਮਾਰਟ ਐ ਇੰਨੀ ਕਿ ਚਲਾਕ ਜਨਾਨੀ ਐ ਇਹਨੂੰ ਕੋਈ ਨਾ ਕੋਈ ਪਬਲਿਕ ਸਟੰਟ ਕੋਈ ਨਾ ਕੋਈ ਮੁੱਦਾ ਚਾਹੀਦਾ ਵੀ ਲੋਕ ਮੇਰੇ ਪਿੱਛੇ ਲੱਗਣ ਹੁਣ ਇਹਨੇ ਬੜੀ ਡਿਸਰੈਸਪੈਕਟ ਤਰੀਕੇ ਨਾਲ ਐਸਐਸਪੀ ਹਰਪਾਲ ਸਿੰਘ ਨਾਲ ਗੱਲ ਕੀਤੀ ਪਰ ਮੈਂ ਉਹ ਪੂਰੀ ਵੀਡੀਓ ਦੇਖੀ ਐ ਐਸਐਸਪੀ ਹਰਪਾਲ ਸਿੰਘ ਜੀ ਨੇ ਜੋ ਇਹਨੂੰ ਜਵਾਬ ਦਿੱਤਾ ਤਰੀਕੇ ਸੇ ਕਾਬਿਲ ਹੈ ਕਹਿੰਦੀ ਆ ਕਿ ਮੈਨੂੰ ਜੀ ਗਲਤ ਪਾਸਾ ਬੋਲੀ ਗਈ ਮੈਨੂੰ ਇਹਨਾਂ ਨੇ ਐਡਾ ਦੀ ਲੈਂਗੁਏਜ ਇਸਮਾਲ ਕੀਤੀ ਮੇਰੀ ਡਿਸਰੈਸਪੈਕਟ ਕੀਤੀ ਡਿਸਰੈਸਪੈਕਟ ਕਰ ਉਸੇ ਕੀਤੇ ਪੰਜਾਬ ਦੇ ਆਫੀਸਰ ਇੱਕ ਬੰਦਾ ਚੱਕ ਲੋ ਬਾਕੀ ਸਾਰੀਆਂ ਪਿੱਛੇ ਵਾਲੀਆਂ ਬੰਦ ਹੋ ਜਾਣੀਆਂ ਮੇਰੇ ਵਰਗੀ ਬੋਲਦੀ ਆ ਕਿੰਨੀਆਂ ਥੱਲੇ ਕਮੈਂਟ ਆਣ ਗਿਆ ਆ ਵੀਡੀਓ ਪ੍ਰੈਸਟ ਜਾਣੀ ਮੈਨੂੰ ਪਤਾ ਕਿੰਨੀ ਕਮੈਂਟ ਆਉਣਗੇ ਥੱਲੇ ਵਾਟ ਲਿਓ ਕਿੰਨਾ ਗੰਦ ਪਾਇਆ ਹੋਣਾ ਮੇਰੇ ਵੀਡੀਓ ਥੱਲੇ ਇਹਨਾਂ ਦੇ ਛਲਾਰੂਆਂ ਨੂੰ ਮੈਨੂੰ ਫਰਕ ਪੈਂਦਾ ਨਹੀਂ ਕਿਤੇ ਜੁਬਾਨ ਹੈ ਬੰਦੇ ਨੂੰ ਤੋਂ ਛਿੱਤਰ ਦੇ ਹੇਠਾਂ ਲਾਇਆ ਹੋਇਆ ਨਾ ਤੇਰੇ ਨਾਲ ਨਹੀਂ ਰਹਿੰਦੀ ਉਹ ਜਾ ਕੇ ਟਿਬਰੂਗੜ੍ਹ ਚ ਘੁੱਟ ਲੈ ਕੇ ਬੈਠੀ ਹੋਈ ਹੈ ਤੇਰੀ ਅਕਰਤੂ ਤਾਂ ਕਰਕੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ న్యూਸ ਤਾਂ ਤੁਹਾਡੇ ਸਾਰਿਆਂ ਕੋਲ ਪਹੁੰਚ ਗਈ ਹੈ ਕਿ ਜਿਹੜਾ ਇਹਨਾਂ ਅਮ੍ਰਿਤਪਾਲ ਆ ਉਹ ਉਹਦੀ ਜਿਹੜੀ ਮਾਂ ਹੈ ਉਹ ਆਪਣੇ ਪੇਸ਼ੇ ਤੇ ਆਇਆ ਸੀ ਉਹ ਉਥੇ ਐਸਐਸਪੀ ਹਰਪਾਲ ਸਿੰਘ ਜਿੱਥੋਂ ਤੱਕ ਮੈਨੂੰ ਧਿਆਨ ਆ ਮੈਂ ਨਾਮ ਚੈੱਕ ਕਰ ਲਾ ਮੈਂ ਬਿਲਕੁਲ ਸਹੀ ਕਹਿ ਰਹੀ ਹਾਂ ਯਸ ਐਸਐਸਪੀ ਹਰਪਾਲ ਸਿੰਘ ਨਾਲ ਉਹਨੇ ਬੜੀ ਹੀ ਬਤਮੀਜ਼ੀ ਨਾਲ ਗੱਲ ਕੀਤੀ ਉਹਦੀ ਮਾਂ ਨੇ ਕਿ ਮੈਨੂੰ ਮੇਰਾ ਮੁੰਡਾ ਪੇਸ਼ੀ ਤੇ ਆਏ ਤੇ ਮੈਨੂੰ ਮੇਰੇ ਮੁੰਡੇ ਨਾਲ ਮਿਲਣ ਦਿੱਤਾ ਜਾਵੇ ਐਸਐਸਪੀ ਹਰਪਾਲ ਸਿੰਘ ਨੇ ਜਵਾਬ ਦਿੱਤਾ ਹੈ ਕਿ ਤੁਸੀਂ ਜਦੋਂ ਵੀ ਜਾਣੇ ਹੋ ਆਪਣੇ ਬੱਚੇ ਨੂੰ ਮਿਲਣ ਜਿੱਥੇ ਉਹ ਜੇਲ੍ਹ ਛਾਇਗਾ ਰਹਿੰਦਾ ਤੁਸੀਂ ਜਾਓ ਉਸ ਇੱਥੇ ਮੁਲਾਕਾਤ ਕਰਦੇ ਹਾਂ ਕਹਿੰਦਾ ਬੀਬਾ ਜੀ ਵੀ ਮੈਂ ਇੱਥੇ ਤਰੀਕ ਤੇ ਪੇਸ਼ੀ ਤੇ ਲੈ ਕੇ ਆਇਆ ਔਰ ਦੇਖੋ ਜੀ ਕਾਨੂੰਨ ਨਾਮ ਦੀ ਇੱਕ ਚੀਜ਼ ਹੁੰਦੀ ਆ ਸੋ ਜਿਹੜੇ ਕਾਨੂੰਨ ਦੇ ਜਿਹੜੇ ਰੂਲਸ ਹੁੰਦੇ ਇਹਨਾਂ ਦੇ ਗਵਰਨਮੈਂਟ ਦੇ ਸਾਨੂੰ ਫੋਲੋ ਕਰਨੇ ਪੈਂਦੇ ਆ ਸੋ ਜਦੋਂ ਕੋਈ ਇਦਾਂ ਦਾ ਮੁਜਰਮ ਪੇਸ਼ੀ ਤੇ ਆਇਆ ਹੈ ਖਤਰਨਾਕ ਉਹ ਬੰਦਾ ਹੈ ਤੇ ਨਹੀਂ ਅਲਾਉ ਕਰਦੇ ਕਿ ਤੁਸੀਂ ਉਹਨੂੰ ਜਾ ਕੇ ਮਿਲੋ ਸੋ ਇਹ ਲੇਡੀ ਇੰਨੀ ਸਮਾਰਟ ਹੈ ਨਾ ਅਮਰਿਤਪਾਲ ਦੀ ਮਾਂ ਇੰਨੀ ਕਿ ਸਮਾਰਟ ਐਡੀ ਕਿ ਚਲਾਕ ਜਨਾਨੀ ਹੈ ਇਹਨੂੰ ਕੋਈ ਨਾ ਕੋਈ ਪਬਲਿਕ ਸਟੰਟ ਕੋਈ ਨਾ ਕੋਈ ਮੁੱਦਾ ਚਾਹੀਦਾ ਵੀ ਲੋਕ ਮੇਰੇ ਪਿੱਛੇ ਲੱਗ ਜਾਣ ਕਿਉਂਕਿ ਇਹਨਾਂ ਨੇ ਸਪਨਾ ਲਿੱਤਾ ਹੋਇਆ ਕਿ ਹੁਣ ਜਿਹੜਾ ਅਗਲਾ ਪੰਜਾਬ ਦਾ ਸੀਐਮ ਹੈ ਇਹਨਾਂ ਦਾ ਮੂਤ ਪਾਲ ਜਾਨੀ ਕਿ ਅੰਮ੍ਰਿਤਪਾਲ ਬਣੇਗਾ ਜਿਹਨੂੰ ਕਿ ਅਸੀਂ ਕਦੀ ਨਾ ਅਸਾ ਹੋਇਆ ਤੇ ਨਾ ਕਦੀ ਹੋਣ ਦਵਾਂਗੇ ਕਿਉਂਕਿ ਇੱਕ ਮੁਜਰਮ ਬੰਦਾ ਪੰਜਾਬ ਦਾ ਸੀਐਮ ਬਨ ਜੇ ਉਹ ਬੰਦਾ ਜਿਹੜਾ ਕਦੀ ਔਰਤਾਂ ਦੀ ਇੱਜ਼ਤ ਨਹੀਂ ਕਰਦਾ ਜਿਹਨੇ ਹਰ ਵਾਰ ਔਰਤ ਨੂੰ ਉਬਰਸਤਰ ਕੀਤਾ ਜਿਹਦੇ ਦੁਬਈ ਦੇ ਵਿੱਚ ਇਨੇ ਕਾਲੇ ਕਾਰਨਾਮੇ ਔਰਤਾਂ ਨਾਲ ਔਰ ਲੱਖ ਦੀਆਂ ਲਾਹਤਾਂ ਸਾਡੇ ਪੰਜਾਬ ਦੀ ਬੀਬੀਆਂ ਨੂੰ ਪੰਜਾਬ ਦੀ ਔਰਤਾਂ ਨੂੰ ਐਵੇਂ ਜੇ ਵਕਸ਼ੇ ਦੇ ਅੰਦਰੋਂ ਜੇ ਵੋਟਾਂ ਪਾਉਣਗੀਆਂ ਹੁਣ ਇਹਨੇ ਬੜੀ ਡਿਸਰੈਸਪੈਕਟ ਤਰੀਕੇ ਨਾਲ ਐਸਐਸਪੀ ਹਰਪਾਲ ਸਿੰਘ ਨਾਲ ਗੱਲ ਕੀਤੀ ਪਰ ਮੈਂ ਉਹ ਪੂਰੀ ਵੀਡੀਓ ਦੇਖੀ ਆ ਐਸਐਸਪੀ ਹਰਪਾਲ ਸਿੰਘ ਜੀ ਨੇ ਜੋ ਇਹਨੂੰ ਜਵਾਬ ਦਿੱਤਾ ਤਾਰੀਫੇ ਕਾਬਿਲ ਹੈ ਸਲੂਟ ਆ ਭਾਈ ਬਾਜੀ ਤੁਹਾਨੂੰ ਦਿਲੋਂ ਸਲੂਟ ਆ ਕਿ ਸਾਡੇ ਪੰਜਾਬ ਪੁਲਿਸ ਇੰਨੀ ਦਲੇਰਾ ਔਰ ਇੰਨਾ ਡਟ ਕੇ ਉਹਨਾਂ ਨੇ ਜਵਾਬ ਦਿੱਤਾ ਹੈ ਜਨਾਨੀ ਨੂੰ ਉਸ ਦਿਵਾਂ ਦੇ ਕਹਿੰਦੀ ਆ ਕਿ ਮੈਨੂੰ ਜੀ ਗਲਤ ਭਾਸ਼ਾ ਬੋਲੀ ਗਈ ਮੈਨੂੰ ਇਹਨਾਂ ਨੇ ਐਦਾਂ ਦੀ ਲੈਂਗੁਏਜ ਇਸਮਾਲ ਕੀਤੀ ਮੇਰੀ ਡਿਸਰੈਸਪੈਕਟ ਕੀਤੀ ਡਿਸਰੈਸਪੈਕਟ ਤਾਂ ਤੁਸੀਂ ਕੀਤੇ ਪੰਜਾਬ ਦੇ ਅਫੀਸਰ ਦੀ ਸੋ ਅੱਜ ਪੰਜਾਬ ਪੁਲਿਸ ਸੁੱਤੀ ਹੋਈ ਆ ਸਾਰੀ ਤੁਹਾਡੇ ਇੱਕ ਅਫੀਸਰ ਨੂੰ ਐਸਐਸਪੀ ਹਰਪਾਲ ਸਿੰਘ ਨੂੰ ਅੱਜ ਸਾਰੇ ਆਮ ਸੋਸ਼ਲ ਮੀਡੀਆ ਤੇ ਉਹਨੇ ਨਾਲ ਕੀ ਕੁਛ ਕਰ ਰਹੇ ਉਹਨਾਂ ਦੀ ਪਿਕਚਰਸ ਲਾ ਕੇ ਕਦੇ ਉਹਨੂੰ ਬਿਆਨਤਾ ਬੁਚਚਰ ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਤੋਂ ਤੋ ਚਾਰ ਟੋਂਟਰੂ ਜਿਨ੍ਹਾਂ ਨੂੰ ਇਹ ਪੈਸੇ ਦੇ ਦਿੰਦੇ ਆ ਨੌਜਵਾਨ ਪੀੜੀ ਨੂੰ ਆ ਚੱਕੋ ਪੈਸਾ ਫਲਾਨੇ ਤੇ ਗੰਦ ਪਾ ਦਿਓ ਫਲਾਨੇ ਦੀ ਫੋਟੋ ਲਾ ਦਿਓ ਇੱਕ ਬੰਦਾ ਚੱਕ ਲੋ ਬਾਕੀ ਸਾਰੀਆਂ ਪਿੱਕਚਰਾਂਆਂ ਬੰਦ ਹੋ ਜਾਣੀਆਂ ਸੋ ਹੁਣ ਇਹਦੇ ਛਲਾਰੂ ਜੇ ਉੱਠੇ ਅਮਰਿਤਪਾਲ ਦੇ ਦੀ ਮਾਂ ਦੇ ਰੱਖਿਓ ਇਹ ਗੁੰਡੇ ਹੁਣ ਐਸਐਸਪੀ ਦੇ ਦਿਵਾਲੇ ਹੋ ਜਾ ਹਰਪਾਲ ਸਿੰਘ ਦੇ ਸੋਸ਼ਲ ਮੀਡੀਆ ਤੇ ਨੂੰ ਨੰਗਾ ਕਰ ਦਿਓ ਇਹਨੂੰ ਕੋਈ ਗੰਦਾ ਇਹ ਆਏ ਫਲਾਨਾ ਇਹ ਚੀਜ਼ਾਂ ਕਰਕੇ ਤੁਸੀਂ ਜਿੱਤ ਜੂਗੇ ਟਿਕਟ ਲੈ ਜਾਓਗੇ ਮੇਰੇ ਵਰਗੀ ਬੋਲਦੀ ਆ ਕਿੰਨੀਆਂ ਥੱਲੇ ਕਮੈਂਟ ਆਣਗੇ ਆ ਆ ਵੀਡੀਓ ਪ੍ਰੈਸਟ ਜਾਣੀ ਮੈਨੂੰ ਪਤਾ ਕਿੰਨੇ ਕਮੈਂਟ ਆਉਣਗੇ ਤੇ ਥੱਲੇ ਪੜ ਲਿਓ ਕਿੰਨਾ ਗੰਦ ਪਾਇਆ ਹੋਣਾ ਮੇਰੇ ਵੀਡੀਓ ਥੱਲੇ ਇਹਨਾਂ ਦੇ ਛਲਾਰੂਆਂ ਨੇ ਮੈਨੂੰ ਫਰਕ ਪੈਂਦਾ ਨਹੀਂ ਮੈਂ ਤਾਂ ਬੋਲਦੀ ਆ ਜੋ ਸੱਚ ਉਹ ਸੱਚਾ ਤੁਸੀਂ ਕਾਨੂੰਨ ਦੀ ਉਲੰਘਣਾ ਕਰੋਗੇ ਮੈਡਮ ਜੀ ਤਾਂ ਤੁਹਾਡੇ ਨਾਲ ਇਹ ਲੈਂਗੁਏਜ ਦਾ ਪਰ ਉਹ ਕਰੂਗੀ ਪੰਜਾਬ ਪੁਲਸ ਔਰ ਉਹ ਅੰਕਲ ਨੇ ਕੋਈ ਗਲਤ ਨਹੀਂ ਬੋਲਿਆ ਉਹਨਾਂ ਨੇ ਬਿਲਕੁਲ ਸਹੀ ਬੋਲਿਆ ਜੋ ਬੋਲਿਆ ਪਰਫੈਕਟ ਬੋਲਿਆ ਤੋ ਤੂੰ ਆਪਣਾ ਜਲੂਸ ਕਢਾਉਣੀ ਹੈ ਬੀਬੀ ਥਾਂ ਥਾਂ ਜਾ ਜਾ ਕੇ ਏਡੀ ਏਡੀ ਕਿ ਤੂੰ ਮਤਲਬ ਬੇਕਾਰ ਜਨਾਨੀ ਹੈ ਨਾ ਏਡੀ ਗੱਠ ਦੀ ਜ਼ੁਬਾਨ ਹੈ ਬੰਦੇ ਨੂੰ ਤੂੰ ਛਿੱਤਰ ਦੇ ਹੇਠਾਂ ਲਾਇਆ ਹੋਇਆ ਨਾ ਤੇਰੇ ਨਾਲ ਨਹੀਂ ਰਹਿੰਦੀ ਉਹ ਜਾ ਕੇ ਡਿਬਰੂਗੜ੍ਹ ਚ ਹੋਟ ਲੈ ਕੇ ਬੈਠੇ ਹੋਏ ਤੇਰੀਆਂ ਕਰਤੂਤਾਂ ਕਰਕੇ ਤੈਨੂੰ ਆਗ ਲੱਗੀ ਪੈਸਾ ਕਮਾ ਲਈਏ ਚੋਲਾ ਪਰ ਪਰ ਘਾਰਾ ਜੇ ਪਤਾ ਨਹੀਂ ਮੈਂ ਐਮਪੀ ਬਣ ਜੂਗੀ ਪਤਾ ਨਹੀਂ ਮੁੱਖ ਮੰਤਰੀ ਪੰਜਾਬ ਦੀ ਮੈਂ ਬਣ ਜੂ ਗੱਲ ਸੁਣ ਬੀਬੀ ਭਗਵੰਤ ਮਾਨ ਜੋ ਕੰਮ ਕਰ ਰਿਹਾ ਨਾ ਹੁਣ ਪੰਜਾਬ ਵਾਸਤੇ ਉਹ ਤੇਰੀਆਂ 10 ਪੁਸ਼ਤਾਂ ਵੀ ਨਹੀਂ ਕਰ ਸਕਦੀਆਂ ਤੇਰਾ ਪੁੱਤ ਨੂੰ ਸੀਐਮ ਅਸੀਂ ਬਣਨ ਦੇ ਦਾਂਗੇ ਚੈਲੰਜ ਕਰਦੇ ਆਂ ਜੇ ਤੇਰਾ ਮੁੰਡਾ ਪੰਜਾਬ ਦਾ ਸੀਐਮ ਬਣ ਜਾਏ ਇੱਕੋ ਵਾਰੀ ਐਮਪੀ ਬਣਿਆ ਫਿਕਰ ਨਾ ਕਰ ਉਸ ਤੋਂ ਬਾਅਦ ਨਹੀਂ ਬਣਨ ਦਿੰਦੇ ਕਿਉਂਕਿ ਉਹ ਖੱਚ ਬੰਦਾ ਆ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਆਂ ਪੰਜਾਬ ਦੀ ਔਰਤਾਂ ਨੂੰ ਆਪਣੀ ਇੱਜ਼ਤ ਕਰਵਾਉਣੀ ਆ ਸਿੱਖੋ ਮਰਦਾਂ ਕੋਲੋਂ ਉਹ ਇਹੋ ਜਿਹੇ ਮਰਦਾਂ ਨੂੰ ਤੁਸੀਂ ਫੋਲੋ ਕਰਦੀਆਂ ਹੋ ਇਹੋ ਜਿਹੇ ਮਰਦਾਂ ਨੂੰ ਸਪੋਰਟ ਕਰਦੀਆਂ ਹੋ ਜਿਹੜਾ ਖੁਦ ਔਰਤ ਨੂੰ ਨਿੰਦਿਸ਼ਤ ਕਰਦਾ ਹੈ ਗੰਦ ਪਾਉਂਦਾ ਹੈ ਔਰ ਮੇਰੀ ਰਿਕਵੈਸਟ ਹੈ ਪੰਜਾਬ ਪੁਲਿਸ ਤੋਂ ਕਿ ਤੁਹਾਡਾ ਆਫੀਸਰ ਐਸਐਸਪੀ ਹਰਪਾਲ ਸਿੰਘ ਦੇ ਨਾਲ ਸਟੈਂਡ ਕਰੋ ਜੀ ਖੜੋ ਉਹਨਾਂ ਨਾਲ ਜੋ ਉਹਨਾਂ ਦੇ ਵਿਰੁੱਧ ਬੋਲ ਰਹੇ ਆ ਚੱਕ ਚੱਕੇ ਪਾਓ ਮਾਰੋ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਜੇ ਕੋਈ ਆਫੀਸਰ ਸੱਚਾਈ ਨਾਲ ਖੜਦਾ ਹੈ ਸੱਚ ਬੋਲਦਾ ਹੈ ਉਹਦੇ ਤੁਸੀਂ ਤੁਮ ਤਾਂ ਸ਼ਰੂਪ 부ਚੜ ਵਿਚੜ ਇਹ ਵੀ 부ਚੜ ਇਹ ਵੀ ਉਹ ਲੁੱਚੜ 부ਚੜ ਛੱਡੋ ਤੁਸੀਂ ਕੀ ਹੋ ਤੇਰਾ ਪੁੱਤ ਕੀ ਐ ਪੁੱਤ ਨੂੰ ਆ ਸੰਸਕਾਰ ਦਿੱਤੇ ਤੂੰ ਟੈਂਡਰ ਤੇ ਕਿੱਡੀਆਂ ਲੁੱਚੀਆਂ ਦੀਆਂ ਚੱਟਾਂ ਫੜੀ ਗਈਆਂ ਕਿੰਨੀਆਂ ਰਿਕਾਰਡਿੰਗ ਤੇਰੇ ਪੁੱਤ ਦੀਆਂ ਵਾਇਰਲ ਹੋਈਆਂ ਕਿ ਮੈਂ ਤਾਂ ਇੱਕ ਰਾਤ ਵਾਲਾ ਵਿਆਹ ਕਰਦਾ ਅਗਲੇ ਦਿਨ ਫੇਰ ਕੋੜ ਜਨਾਨੀ ਬਦਲ ਲੈਣਾ ਆਹ ਜਨਾਨੀ ਦੀ ਇੱਜ਼ਤ ਕਰਦਾ ਤੇਰਾ ਪੁੱਤ ਐ ਇਦਾਂ ਦੀ ਕੁੱਖ ਵਿੱਚੋਂ ਤੂੰ ਆ ਗੰਦ ਜੰਮਿਆ બસ ਮੈਨੂੰ ਆ ਸਸਕਾਰ ਦਿੱਤੇ ਆਪਣੇ ਪੁੱਤ ਨੂੰ ਛੋਟਾ ਤੇਰਾ ਪੁੱਤ ਸਿਰੇਮ ਨਸ਼ੇ ਮਾਰੀ ਜਾਂਦਾ ਉਹਦੇ ਘਰ ਲਈ ਤੁਸੀਂ ਘਰੋਂ ਕੱਢ ਰੱਖੀ ਆ ਆ ਗਈ ਤੂੰ ਝੋਲਾ ਚੱਕਦੀਆਂ ਜਿੱਥੇ ਤੁਰ ਪੈਣੀ ਆ ਸਿਰਫ ਪਬਲਿਕ ਦੇ ਸੈਂਪੋਤੀ ਲੈਣ ਪਬਲਿਕ ਸਟੰਟ ਕਰਨ ਐਸਐਸਪੀ ਦੇ ਜਗ੍ਹਾ ਜੇ ਮੈਂ ਫੀਮੇਲ ਐਸਐਸਪੀ ਹੁੰਦੀ ਨਾ ਸ਼ਾਇਦ ਮੈਂ ਚਪੇੜ ਜੜਦੇ ਸੀ ਤੇਰੇ ਕੰਨ ਦੇ ਥੱਲੇ ਉਹ ਤਾਂ ਬੰਦਾ ਸੀ ਬੋਲਿਆ ਨਹੀਂ ਪਰ ਜੇ ਮੈਂ ਹੁੰਦੀ ਨਾ ਪੰਜਾਬ ਪੁਲਿਸ ਵਿੱਚ ਤੇਰੇ ਵਰਗੇ ਦਾਵਾ ਮੇਰੇ ਨਾਲ ਪਿਆ ਹੁੰਦਾ ਤਾਂ ਮੈਂ ਚਪੇੜਾਂ ਜੜ ਕੇ ਤੋੜਨੀ ਸੀ ਉਥੋਂ ਪਾਕੀ ਤੁਹਾਨੂੰ ਪਤਾ ਲੱਗ ਜਾਏ ਤੁਸੀਂ ਕਾਨੂੰਨ ਕਿਵੇਂ ਤੋੜਦੇ ਹੋ ਪਹਿਲੇ ਤੁਸੀਂ ਕਾਨੂੰਨ ਨੂੰ ਆਪਣੇ ਹੱਥ ਲੈਨੇ ਹੋ ਹੈ ਫੇਰ ਤੁਸੀਂ ਪੰਜਾਬ ਪੁਲਿਸ ਦੇ ਹੱਥ ਜਿਉਂੜਾਣ ਜਾਂਦੇ ਹੋ ਸਾਨੂੰ ਐਂ ਕਹਤਾ ਸਾਨੂੰ ਐਂ ਕਰਤਾ ਹੁਲ ਲੈ ਲੈ ਹੁਲ ਲੈ ਲੈ ਐ ਗਾਣਾ ਹੁੰਦਾ ਤੁਹਾਨੂੰ ਸਾਰਿਆਂ ਨੂੰ ਖਾਲਸਤਾਨੀ ਨੂੰ ਗਾਣਾ ਹੋਰ ਆਉਂਦਾ ਕੀ ਹੈ ਤੁਹਾਨੂੰ ਉਹ ਮਰ ਜਾਓ ਡੁੱਬ ਕੇ ਤੂੰ ਇੰਨੀ ਕੁ ਔਰਤ ਹੋ ਕੇ ਤੂੰ ਇੰਨੀ ਕੁ ਸ਼ਰਮ ਲਈ ਹੋਈ ਆ ਜਿੱਥੇ ਝੋਲਾ ਚੱਕਦੇ ਆ ਮੂੰਹ ਚੱਕ ਕੇ ਤੂੰ ਵੜ ਜੰਨੀ ਆ ਲੱਕ ਦੀਆਂ ਲਾਲਤ ਉਹ ਬੰਦੇ ਲਲਤੀਆਂ ਆ ਉਹ ਬੰਦੇ ਵੀ ਨਾਲ ਲਲਤਾ ਪਾਉਂਗੀ ਜਿਹੜੇ ਤੇਰੇ ਪਿੱਛੇ ਪੁਸ਼ਮਣ ਬਣ ਬਣ ਕੇ ਤੇਰੇ ਮਗਰ ਮਗਰ ਫਿਰਦੇ ਆ ਉਹ ਵੀ ਸਾਰੇ ਲਾਲਤੀਏ ਬੰਦੇ ਆ ਸੋ ਮੇਰੀ ਫੁੱਲ ਸਪੋਟ ਹੈ ਐਸਐਸਪੀ ਹਰਪਾਲ ਸਿੰਘ ਜੀ ਨੂੰ ਤੁਸੀਂ ਬਹੁਤ ਵਧੀਆ ਕੰਮ ਕੀਤਾ ਤੁਸੀਂ ਬਹੁਤ ਸੋਹਣਾ ਬੋਲੇ ਵੀ ਆਰ ਵਿਦ ਯੂ ਜੈ ਭਾਰਤ